ਕਰੀਏ ਤਾਂ ਸ੍ਰੀ ਦਰਬਾਰ ਸਾਹਿਬ ਦੇ ਉੱਪਰ ਜਿਸ ਤਰ੍ਹਾਂ ਦੀਆਂ ਕਾਰਵਾਈਆਂ ਪਿਛਲੇ ਸਮੇਂ ਦੇ ਵਿੱਚ ਸੁਣਨ ਨੂੰ ਮਿਲੀਆਂ ਕਿ ਹੋ ਸਕਦੀਆਂ ਨੇ, ਉਸ ਨੂੰ ਲੈ ਕੇ ਪੰਜਾਬ ਦੇ ਜਿਹੜੇ ਐਮਪੀਜ਼ ਨੇ ਉਹ ਇਕੱਠੇ ਨਜ਼ਰ ਆਏ, ਬਹਿਸ ਲਈ, ਚਰਚਾ ਲਈ ਸਮਾਂ ਵੀ ਮੰਗਿਆ। ਕਿਵੇਂ ਦੇਖਦੇ ਹੋ, ਕਿਉਂਕਿ ਇਹ ਮੁੱਦਾ ਹੁਣ ਛੋਟਾ ਮੁੱਦਾ ਨਹੀਂ ਰਿਹਾ?
ਇਸ ਮਾਮਲੇ ਤੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਉਹਨਾਂ ਦੀ ਚੁੱਪੀ ਕਿਉਂ ਹੈ? ਇਤਿਹਾਸ 'ਚ ਪਹਿਲਾ ਮੌਕਾ ਹੈ ਕਿ ਦਰਬਾਰ ਸਾਹਿਬ ਨੂੰ ਇਦਾਂ ਦੀਆਂ ਈਮੇਲ ਆਈਆਂ ਕਿ ਬੰਬ ਨਾਲ ਉਡਾ ਦਿੱਤਾ ਜਾਏਗਾ, ਤੇ ਅਜੇ ਤੱਕ ਹੱਥ ਖਾਲੀ ਹੈ, ਕੋਈ ਸਾਹਮਣੇ ਨਹੀਂ ਆਇਆ।
ਕਿ ਕਿਸਾਨ ਇਸ ਸਮੇਂ ਵੱਡੀ ਤਿਆਰੀ ਦੇ ਵਿੱਚ ਨੇ ਤੇ ਵੱਡੀ ਤਿਆਰੀ ਦੇ ਵਿੱਚ ਕੋਈ ਇੱਕ ਕੱਲਾ ਗਰੁੱਪ ਜਾਂ ਕੱਲੀ ਸੰਸਥਾ ਜਾਂ ਜਥੇਬੰਦੀ ਨਹੀਂ ਹੈ, ਸਾਰੇ ਕਿਸਾਨ ਇਕੱਠੇ ਹੋਣ ਜਾ ਰਹੇ ਨੇ।
ਗੈਰ ਰਾਜਸੀ ਮੋਰਚਾ, ਸੰਯੁਕਤ ਕਿਸਾਨ ਮੋਰਚਾ, ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ ਔਰ ਉਹ ਵੀ ਇਸ ਗੱਲ ਦੇ ਉੱਤੇ ਸਹਿਮਤੀ ਪ੍ਰਗਟਾਵਾ ਕਰ ਰਹੇ ਹੈ। ਸ਼੍ਰੋਮਣੀ akalidal ਨੇ ਐਲਾਨ ਕਰਤਾ, ਪਹਿਲਾਂ ਹੀ ਐਲਾਨ ਕਰ ਦਿੱਤਾ ਉਹਨਾਂ ਨੇ ਕਿ ਅਸੀਂ ਉਹ ਚੋਣ ਲੜਾਂਗੇ ਲੜਾਂਗੇ, ਨਤੀਜੇ ਜੋ ਆਉਣਗੇ ਉਹਦਾ ਦੇਖਿਆ ਜਾਏਗਾ।
akalidal ਨਾਲ ਭਾਜਪਾ ਜਾ ਸਕਦੀ ਹੈ ਜਾਂ ਭਾਜਪਾ ਦੇ ਆਪਣੇ ਸੁਰ ਨੇ, ਭਾਜਪਾ ਆਪਣੇ ਪੱਧਰ ਤੇ ਜਿਹੜਾ ਮੈਦਾਨ ਹੈ ਉਹ ਲੜਦੇ ਵੇਖਣਾ ਚਾਹੁੰਦੀ ਹੈ?
ਦੇਸ਼ ਨੇ ਵਿਕਾਸ ਕਰਨਾ, ਸੂਬੇ ਨੇ ਵਿਕਾਸ ਕਰਨਾ, ਤਾਂ ਡਬਲ ਇੰਜਣ ਹੀ ਹੈ ਜਿਹਦੇ ਨਾਲ ਵਿਕਾਸ ਹੋ ਸਕਦਾ ਹੈ। ਹੁਣ ਜਾਖੜ ਸਾਹਿਬ ਤਾਂ ਲਗਾਤਾਰ ਇਹ ਗੱਲ ਕਹਿ ਰਿਹਾ ਕਿ akalidal ਨਾਲ ਸਮਝੌਤਾ ਹੋਣਾ ਚਾਹੀਦਾ ਹੈ। ਔਰ ਅਸ਼ਵਨੀ ਸ਼ਰਮਾ ਜੀ ਬੋਲੀ ਹੋਰ ਬੋਲ ਰਿਹਾ। ਕੇਂਦਰ ਨੇ ਜਿਹੜਾ ਫੈਸਲਾ ਲਾਗੂ ਕਰਤਾ ਹੋਏਗਾ ਉਹੀ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲਬਾਤ ਕਰਾਂਗੇ ਅੱਜ ਪਾਰਲੀਮੈਂਟ ਦੇ ਬਾਰੇ। ਬੇਸ਼ੱਕ ਸੰਸਦ ਹੈ ਜਿਹੜਾ ਉਹ ਬੁਰੇ ਤਰੀਕੇ ਦੇ ਨਾਲ ਠੱਪ ਹੋ ਚੁੱਕਿਆ ਹੈ, ਪਰ ਬਾਵਜੂਦ ਇਸ ਦੇ ਕੁਝ ਮੁੱਦੇ ਅਜਿਹੇ ਨੇ ਜਿਹੜੇ ਕਿ ਵੱਡੇ ਪੱਧਰ ਦੇ ਉੱਪਰ ਗੂੰਜੇ ਨੇ, ਜਿਸ ਦੇ ਵਿੱਚ ਗੱਲ ਕਰੀਏ ਤਾਂ ਵੋਟਰ ਸੂਚੀਆਂ ਦੀ ਵਿਸ਼ੇਸ਼ ਸੁਧਾਈ, ਪਰ ਇਹਨਾਂ ਸਾਰਿਆਂ ਤੋਂ ਵੱਖਰਾ ਇੱਕ ਮੁੱਦਾ ਜਿਹੜਾ ਗੂੰਜਿਆ ਉਹ ਹੈ ਦਰਬਾਰ ਸਾਹਿਬ ਨੂੰ ਮਿਲ ਰਹੀਆਂ ਧਮਕੀਆਂ ਦਾ, ਜਿਸ ਨੂੰ ਲੈ ਕੇ ਪੰਜਾਬ ਦੇ ਐਮਪੀਜ਼ ਨੇ ਜਿਹੜੇ ਉਹਨਾਂ ਨੇ ਆਵਾਜ਼ ਚੁੱਕੀ ਹੈ। ਗੱਲ ਕਰਾਂਗੇ ਕਿਸਾਨਾਂ ਦੀ, ਕਿਉਂਕਿ ਕਿਸਾਨ ਵੀ ਕਿਸੇ ਵੱਡੀ ਤਿਆਰੀ ਦੇ ਵਿੱਚ ਨਜ਼ਰ ਆ ਰਹੇ ਨੇ ਇਸ ਸਮੇਂ। ਗੱਲਬਾਤ ਲਈ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਧੰਨਵਾਦ ਪ੍ਰਭ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਬਿਲਕੁਲ ਅਹਿਮ ਮੁੱਦੇ ਹੈ ਜਿਹਨਾਂ ਤੁਸੀਂ ਜ਼ਿਕਰ ਕਰ ਰਹੇ ਹੋ।
ਜੀ।
ਲਓ ਸਵਾਲ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਲੰਬੇ ਸਮੇਂ ਤੋਂ ਇਹ ਉਡੀਕ ਕੀਤੀ ਜਾ ਰਹੀ ਸੀ ਕਿ ਚਲੋ ਸਦਨ ਹੈ ਆਏਗਾ, ਸਦਨ ਦੇ ਵਿੱਚ ਗੱਲਬਾਤ ਹੋਏਗੀ, ਪਰ ਸਦਨ 'ਚ ਕਿਸੇ ਤਰੀਕੇ ਦੀ ਕੋਈ ਗੱਲਬਾਤ ਨਹੀਂ ਹੋਈ। ਬਹਿਸ ਬਸਾਈ ਹੈ ਜਿਹੜੀ ਉਹ ਚੱਲਦੀ ਰਹੀ, ਮੁਲਤਵੀ ਹੁੰਦੇ ਰਹੇ ਸਦਨ, ਕਾਰਵਾਈਆਂ ਨੇ ਜਿਹੜੀਆਂ ਲਗਭਗ ਠੱਪ ਰਹੀਆਂ। ਪਰ ਇਸ ਸਭ ਦੇ ਵਿਚਕਾਰ ਗੱਲ ਕਰੀਏ ਤਾਂ ਸ੍ਰੀ ਦਰਬਾਰ ਸਾਹਿਬ ਦੇ ਉੱਪਰ ਜਿਸ ਤਰ੍ਹਾਂ ਦੀਆਂ ਕਾਰਵਾਈਆਂ ਪਿਛਲੇ ਸਮੇਂ ਦੇ ਵਿੱਚ ਸੁਣਨ ਨੂੰ ਮਿਲੀਆਂ ਕਿ ਹੋ ਸਕਦੀਆਂ ਨੇ, ਉਸ ਨੂੰ ਲੈ ਕੇ ਪੰਜਾਬ ਦੇ ਜਿਹੜੇ ਐਮਪੀਜ਼ ਨੇ ਉਹ ਇਕੱਠੇ ਨਜ਼ਰ ਆਏ, ਬਹਿਸ ਲਈ, ਚਰਚਾ ਲਈ ਸਮਾਂ ਵੀ ਮੰਗਿਆ। ਕਿਵੇਂ ਦੇਖਦੇ ਹੋ, ਕਿਉਂਕਿ ਇਹ ਮੁੱਦਾ ਹੁਣ ਛੋਟਾ ਮੁੱਦਾ ਨਹੀਂ ਰਿਹਾ?
ਬਿਲਕੁਲ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਦੁਨੀਆ ਭਰ 'ਚ ਬੈਠੇ ਜਿਹੜੇ ਪੰਜਾਬੀ ਆ, ਉਹਨਾਂ ਲਈ ਇਹ ਤੋਂ ਵੱਡਾ ਸੰਵੇਦਨਸ਼ੀਲ ਮੁੱਦਾ ਹੋ ਨਹੀਂ ਸਕਦਾ ਕਿ ਦਰਬਾਰ ਸਾਹਿਬ ਨੂੰ ਈਮੇਲ ਰਾਹੀਂ ਧਮਕੀਆਂ ਆਉਣ, ਇੱਕ ਨਹੀਂ, ਦੋ ਨਹੀਂ, 8-9 ਧਮਕੀਆਂ ਲਗਾਤਾਰ। ਔਰ ਜਦੋਂ ਆਪਾਂ ਗੱਲ ਕਰ ਰਹੇ ਤਾਂ ਹੁਣ ਤੱਕ ਵੀ ਕਹਿੰਦੇ ਟੈਕਨੀਕਲ ਤੌਰ ਤੇ ਇਹੋ ਜਿਹਾ ਪੇਚ ਫਸਿਆ ਹੋਇਆ ਹੈ, ਇਹ ਪਤਾ ਹੀ ਨਹੀਂ ਲੱਗ ਰਿਹਾ ਕਿ ਧਮਕੀ ਵਾਲੀ ਈਮੇਲ ਆ ਕਿੱਥੋਂ ਰਹੀ ਹੈ। ਜਾਣੀ ਕਿ ਕਿਹਾ ਜਾ ਸਕਦਾ ਚਾਹੇ ਕੇਂਦਰ ਸਰਕਾਰ ਹੈ ਚਾਹੇ ਸੂਬਾ ਸਰਕਾਰ ਹੈ, ਕਿੱਥੋਂ ਆ ਰਹੀਆਂ ਧਮਕੀਆਂ, ਜਾਣੀ ਪੂਰੀ ਤਰ੍ਹਾਂ ਹੀ ਹੱਥ ਖਾਲੀ ਹੈ, ਕੋਈ ਜਾਣਕਾਰੀ ਨਹੀਂ ਹੈ ਕਿ ਕਿਸ ਸੋਰਸ ਤੋਂ ਕੌਣ ਹੈ ਧਮਕੀਆਂ ਦੇਣ ਵਾਲਾ, ਕਿਹੜੇ ਇਹਦੇ ਪਿੱਛੇ ਕਿੱਡੀ ਵੱਡੀ ਸਾਜ਼ਿਸ਼ ਹੈ।
ਜੀ।
ਅਜੇ ਤੱਕ ਕੋਈ ਵੀ ਸਥਿਤੀ ਬਿਲਕੁਲ ਸਪਸ਼ਟ ਨਹੀਂ ਹੈ। ਇਸ ਮੁੱਦੇ ਨੂੰ ਲੈ ਕੇ ਜਿਹੜਾ congress ਦੇ ਪਾਰਲੀਮੈਂਟ ਮੈਂਬਰ ਹੈ, ਉਹਨਾਂ ਵੱਲੋਂ ਪਾਰਲੀਮੈਂਟ ਸੈਸ਼ਨ, ਜਿੱਦਾਂ ਤੁਸੀਂ ਜ਼ਿਕਰ ਕੀਤਾ, ਚੱਲ ਰਿਹਾ ਹੈ। ਪਾਰਲੀਮੈਂਟ ਸੈਸ਼ਨ ਦੇ ਅੰਦਰ congress ਪਾਰਟੀ ਵੱਲੋਂ ਇਹ ਮੁੱਦਾ ਉਠਾਇਆ ਗਿਆ ਪਾਰਲੀਮੈਂਟ ਮੈਂਬਰਾਂ ਵੱਲੋਂ ਕਿ ਇਸ ਮਾਮਲੇ ਤੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਉਹਨਾਂ ਦੀ ਚੁੱਪੀ ਕਿਉਂ ਹੈ? ਜਵਾਬ ਦੇਣਾ ਚਾਹੀਦਾ ਹੈ ਕਿ ਆਖਰਕਾਰ ਦਰਬਾਰ ਸਾਹਿਬ ਜਿਹੜਾ ਦੁਨੀਆ ਦਾ ਇੱਕ ਪਵਿੱਤਰ ਸਥਾਨ, ਦੁਨੀਆ ਭਰ ਦੇ ਲੋਕ ਆ ਕੇ ਉੱਥੇ ਨਤਮਸਤਕ ਹੁੰਦੇ ਹੈ, ਤੇ ਉਸ ਸਥਾਨ ਦੇ ਬਾਰੇ ਜਿਹੜਾ ਹੈਗਾ ਈਮੇਲ ਧਮਕੀ ਭਰੀਆਂ ਆਉਣ, ਕੇਂਦਰ ਵੱਲੋਂ ਕੋਈ ਇਸ ਮੁੱਦੇ ਤੇ ਕੋਈ ਗੱਲ ਹੀ ਨਾ ਕੀਤੀ ਜਾਵੇ। ਗ੍ਰਹਿ ਮੰਤਰੀ ਨਾ ਪ੍ਰਧਾਨ ਮੰਤਰੀ ਇਸ ਮਾਮਲੇ ਤੇ ਅਜੇ ਤੱਕ ਕੁਝ ਨਹੀਂ ਬੋਲੇ। ਤਾਂ ਸਦਨ ਦੇ ਅੰਦਰ ਕੋਸ਼ਿਸ਼ ਕੀਤੀ ਹੈ congress ਨੇ ਇਸ ਮੁੱਦੇ ਨੂੰ ਉਭਾਰਨ ਦੀ। ਆਪਾਂ ਕਹਿ ਸਕਦੇ ਹਾਂ ਕਿ ਪਾਰਲੀਮੈਂਟ ਦੇ ਅੰਦਰ ਜਿਹੜਾ ਦਰਬਾਰ ਸਾਹਿਬ ਨੂੰ ਧਮਕੀਆਂ ਦਾ ਮੁੱਦਾ ਗੂੰਜਿਆ, ਔਰ ਉੱਥੋਂ ਬਾਹਰ ਆ ਕੇ ਜਦੋਂ ਆਪਾਂ ਪਾਰਲੀਮੈਂਟ ਦਾ ਜ਼ਿਕਰ ਕਰ ਰਹੇ ਹਾਂ ਤਾਂ ਬਾਹਰ ਆ ਕੇ congress ਦਾ ਜਿਹੜਾ ਗਰੁੱਪ ਹੈ ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਗਿਆ ਸਦਨ ਦੇ ਬਾਹਰ ਆ ਕੇ, ਜਿਹਦੇ ਖਿਲਾਫ ਜਿਹੜਾ ਚਾਹੇ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕਰੀਏ ਚਾਹੇ ਕੇਂਦਰ ਸਰਕਾਰ ਦੀ ਗੱਲ ਕਰੀਏ, ਪੰਜਾਬ ਤੇ ਕੇਂਦਰ ਸਰਕਾਰ ਦੋਵਾਂ ਸਰਕਾਰਾਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਤੇ ਆਖਰ ਇਹ ਮੰਗ ਕੀਤੀ ਗਈ ਕਿ ਕੌਣ ਹੈ ਦੋਸ਼ੀ, ਉਹਨਾਂ ਦੋਸ਼ੀਆਂ ਨੂੰ ਸਾਹਮਣੇ ਲਿਆਂਦਾ ਜਾਵੇ, ਗ੍ਰਿਫਤਾਰ ਕੀਤਾ ਜਾਵੇ। ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋ ਰਹੀ? ਯਾਨੀ ਸਾਡਾ ਮੁਲਕ ਬੜਾ ਸਮਰੱਥ ਕਹਾਉਂਦਾ ਆਪਣੇ ਆਪ ਨੂੰ, ਇਹ ਕਹਿੰਦੇ ਜੀ ਕੋਈ ਕਾਰਵਾਈ ਕਰਕੇ ਦੁਨੀਆ ਦੇ ਕਿਸੇ ਵੀ ਕੋਰਨਰ 'ਚ, ਕਿਸੇ ਮੁਲਕ 'ਚ ਕੋਈ ਗੈਂਗਸਟਰ ਹੈ, ਕੋਈ ਅੱਤਵਾਦੀ ਚਲਿਆ ਜਾਵੇ ਤਾਂ ਅਸੀਂ ਤਾਂ ਕਹਿੰਦੇ ਉੱਥੋਂ ਧੂਹ ਕੇ ਲਿਆਉਂਦੇ ਹਾਂ। ਤੇ ਦਰਬਾਰ ਸਾਹਿਬ ਜਿਸ ਬਾਰੇ ਧਮਕੀ ਨਾਲ ਉਡਾਉਣ ਦੀ ਗੱਲ ਆ ਰਹੀ ਹੋਵੇ, ਔਰ ਇਹ ਪਹਿਲੀ ਵਾਰੀ ਮੇਰੀ ਜਾਣਕਾਰੀ ਮੁਤਾਬਕ ਤਾਂ ਇਤਿਹਾਸ 'ਚ ਪਹਿਲਾ ਮੌਕਾ ਹੈ ਕਿ ਦਰਬਾਰ ਸਾਹਿਬ ਨੂੰ ਇੱਦਾਂ ਦੀਆਂ ਈਮੇਲ ਆਈਆਂ ਕਿ ਬੰਬ ਨਾਲ ਉਡਾ ਦਿੱਤਾ ਜਾਏਗਾ। ਸੋ ਐਡੀ ਗੰਭੀਰ ਜਿਹੜੀ ਹੈਗੀ ਹੈ ਥ੍ਰੈਟ ਹੋਵੇ, ਐਡਾ ਵੱਡਾ ਮੁੱਦਾ ਹੋਵੇ ਤੇ ਕੇਂਦਰ ਇਹਦੇ ਬਾਰੇ ਚੁੱਪ ਬੈਠਾ ਹੋਵੇ ਤੇ ਅਜੇ ਤੱਕ ਹੱਥ ਖਾਲੀ ਹੈ, ਉਹ ਸਾਹਮਣੇ ਨਹੀਂ ਆਇਆ ਕਿ ਕੌਣ ਆ ਦੋਸ਼ੀ, ਕਿੱਡੀ ਵੱਡੀ ਸਾਜ਼ਿਸ਼ ਹੈ। ਸੋ ਸਾਡੇ ਸਾਰਿਆਂ ਲਈ, ਦੁਨੀਆ ਭਰ 'ਚ ਬੈਠੇ ਪੰਜਾਬੀਆਂ ਲਈ ਇੱਕ ਵੱਡਾ ਚਿੰਤਾ ਦਾ ਕਾਰਨ ਹੈ ਕਿ 8-9 ਈਮੇਲਾਂ ਆ ਗਈਆਂ, ਇਹਦੇ ਬਾਵਜੂਦ ਹੱਥ ਪੱਲੇ ਕੁਛ ਨਹੀਂ ਕਿ ਕੌਣ ਹੈ ਬੇਈਮਾਨ ਜਾਂ ਕੌਣ ਇਹਦੇ ਪਿੱਛੇ ਸਾਜ਼ਿਸ਼ ਘਾੜਾ। ਇਸ ਮੁੱਦੇ ਨੂੰ ਜਿਹੜਾ ਹੈਗਾ ਪੰਜਾਬ congress ਦੇ ਜਿਹੜੇ ਪਾਰਲੀਮੈਂਟ ਮੈਂਬਰ ਹੈ, ਉਹਨਾਂ ਵੱਲੋਂ ਅੱਜ ਪਾਰਲੀਮੈਂਟ ਦੇ ਅੰਦਰ ਇਹ ਮਾਮਲਾ ਗੂੰਜਿਆ, ਉਠਾਇਆ ਗਿਆ ਕਿ ਕਾਰਵਾਈ ਕਰੀ ਜਾਵੇ ਦੋਸ਼ੀਆਂ ਦੇ ਖਿਲਾਫ ਔਰ ਕੇਂਦਰ ਤੇ ਪੰਜਾਬ ਸਰਕਾਰ ਚੁੱਪ ਕਿਉਂ ਹੈ, ਕਾਰਵਾਈ ਕਿਉਂ ਨਹੀਂ ਹੋ ਰਹੀ? ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਿਸਾਨਾਂ ਦੀ ਕਰਾਂਗੇ। ਦੂਸਰੇ ਕਿਸਾਨ ਅੰਦੋਲਨ ਦੇ ਦੌਰਾਨ ਜਿਸ ਤਰ੍ਹਾਂ ਦੀ ਕਾਰਵਾਈ ਸਰਕਾਰ ਵੱਲੋਂ ਕੀਤੀ ਗਈ, ਚੁੱਪ ਚਪੀਤੇ ਹੈ ਜਿਹੜਾ ਅੰਦੋਲਨ ਚੁਕਵਾਇਆ ਗਿਆ, ਮੋਰਚਾ ਹਟਾ ਦਿੱਤਾ ਗਿਆ, ਉਸ ਤੋਂ ਬਾਅਦ ਕਿਸਾਨ ਇੱਕ ਵਾਰੀ ਸ਼ਾਂਤ ਹੋ ਗਏ ਬਿਲਕੁਲ। ਪਰ ਕਹਿੰਦੇ ਕਿ ਜਿਹੜਾ ਸ਼ਾਂਤ ਪਾਣੀ ਹੋਵੇ ਉਹਨੂੰ ਕਦੇ ਵੀ ਤੁਸੀਂ ਸ਼ਾਂਤ ਨਾ ਸਮਝੋ, ਕਿਉਂਕਿ ਉਹ ਕਈ ਕੁਝ ਆਪਣੇ ਨਾਲ ਲੈ ਕੇ ਆਉਂਦਾ ਹੈ। ਅਜਿਹਾ ਹੀ ਕੁਝ ਹੁਣ ਵੇਖਣ ਨੂੰ ਮਿਲਿਆ, ਕਿਉਂਕਿ ਤੁਹਾਡੀ ਇਨਪੁਟ ਦੇ ਮੁਤਾਬਕ ਖਬਰ ਸਾਹਮਣੇ ਆ ਰਹੀ ਹੈ ਕਿ ਕਿਸਾਨ ਇਸ ਸਮੇਂ ਵੱਡੀ ਤਿਆਰੀ ਦੇ ਵਿੱਚ ਨੇ ਤੇ ਵੱਡੀ ਤਿਆਰੀ ਦੇ ਵਿੱਚ ਕੋਈ ਇੱਕ ਕੱਲਾ ਗਰੁੱਪ ਜਾਂ ਕੱਲੀ ਸੰਸਥਾ ਜਾਂ ਜਥੇਬੰਦੀ ਨਹੀਂ ਹੈ, ਸਾਰੇ ਕਿਸਾਨ ਇਕੱਠੇ ਹੋਣ ਜਾ ਰਹੇ ਨੇ। ਜ਼ਰੂਰ ਇਸ ਬਾਰੇ ਜਾਣਕਾਰੀ ਸਾਂਝੀ ਕਰੋ।
ਬਿਲਕੁਲ ਅਹਿਮ ਸਵਾਲ ਹੈ ਜਿਸਦਾ ਤੁਸੀਂ ਜ਼ਿਕਰ ਕਰ ਰਹੇ ਹੋ। ਮੈਂ ਕਹਿ ਸਕਦਾ ਹਾਂ ਕਿ ਦਿੱਲੀ ਦੇ ਕਿਸਾਨ ਮੋਰਚੇ ਤੋਂ ਬਾਅਦ, ਅੰਦੋਲਨ ਤੋਂ ਬਾਅਦ ਇਹ ਪਹਿਲਾ ਮੌਕਾ ਬਣਨਾ ਜਦੋਂ ਪੰਜਾਬ 'ਚ ਵੱਡੀਆਂ ਕਿਸਾਨ ਜਥੇਬੰਦੀਆਂ, ਵੱਡੀਆਂ ਧਿਰਾਂ ਕਿਸਾਨੀ ਸੰਘਰਸ਼ ਦੇ ਮੁੱਦੇ ਤੇ ਇਕੱਠੇ ਹੋਣ ਜਾ ਰਹੀਆਂ, ਜਿਹਦੇ 'ਚ ਆਪਾਂ ਗੱਲ ਕਰ ਸਕਦੇ ਹਾਂ ਕਿ ਸੰਯੁਕਤ ਕਿਸਾਨ ਮੋਰਚਾ, ਇਸੇ ਤਰੀਕੇ ਨਾਲ ਕਿਸਾਨ ਅਤੇ ਮਜ਼ਦੂਰ ਮੋਰਚਾ, ਜਗਜੀਤ ਸਿੰਘ ਡੱਲੇਵਾਲ ਜਿਸ ਮੋਰਚੇ ਦੀ ਅਗਵਾਈ ਕਰ ਰਿਹਾ ਹੈ, ਗੈਰ ਰਾਜਸੀ ਮੋਰਚਾ, ਇਹ ਸਾਰੇ ਮੋਰਚਿਆਂ ਨੂੰ ਇਕੱਠੇ ਕਰਨ ਦੇ ਲਈ ਕੋਈ ਕੱਦਾਵਰ ਜਿਹੜੇ ਕਿਸਾਨ ਆਗੂ ਹੈ ਉਹ ਯਤਨ ਵੀ ਕਰ ਰਹੇ ਆ ਔਰ ਯਤਨਾਂ ਦੇ ਜਿਹੜੇ ਸਿੱਟੇ ਵੀ ਸਾਹਮਣੇ ਆਉਣ ਲੱਗੇ ਆ। ਮਿਸਾਲ ਵਜੋਂ ਸੰਯੁਕਤ ਕਿਸਾਨ ਮੋਰਚੇ ਦੀ ਜਦੋਂ ਆਪਾਂ ਬਾਕੀ ਮੋਰਚਿਆਂ ਦੀ ਗੱਲ ਕਰਦੇ ਹਾਂ ਤਾਂ ਕਿਸਾਨ ਤੇ ਮਜ਼ਦੂਰ ਮੋਰਚੇ ਦੇ ਜਿਹੜੇ ਕੱਦਾਵਰ ਆਗੂ ਹੈ ਸਰਵਣ ਸਿੰਘ ਪੰਧੇਰ ਨੇ ਬਕਾਇਦਾ ਆਪਣੇ ਚੈਨਲ ਤੇ ਜਾਣਕਾਰੀ ਸਾਂਝੀ ਕਰਦਿਆਂ ਇਹ ਗੱਲ ਕਹੀ ਹੈ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਇੱਕ ਸਾਂਝਾ ਮੋਰਚਾ ਉਸਾਰ ਰਹੇ ਹਾਂ, ਕਿਉਂਕਿ ਸਾਂਝਾ ਮੋਰਚਾ ਉਸਾਰੇ ਬਗੈਰ ਲੜਾਈ ਨਹੀਂ ਜਿੱਤੀ ਜਾ ਸਕਦੀ। ਸਾਂਝੇ ਮੋਰਚੇ ਉਸਾਰਨ ਦੀ ਜਦੋਂ ਗੱਲ ਕਰਦੇ ਉਸ ਕਹਿੰਦੇ ਸਭ ਤੋਂ ਪਹਿਲਾਂ ਸ਼ੁਰੂਆਤ ਪੰਜਾਬ 'ਚੋਂ ਹੋਣੀ ਚਾਹੀਦੀ ਹੈ। ਕਿਸ ਤਰ੍ਹਾਂ ਹੋਣੀ ਚਾਹੀਦੀ ਹੈ? ਇੱਕ ਤਾਂ ਕਹਿੰਦੇ ਜਿਹੜੀਆਂ ਕਿਸਾਨ ਜਥੇਬੰਦੀਆਂ ਇੱਕ ਦੂਜੇ ਦੇ ਖਿਲਾਫ, ਕਿਸਾਨ ਆਗੂ ਉਹ ਬੋਲਣਾ ਬੰਦ ਕਰਨਗੇ ਔਰ ਸੰਜਮ ਤੋਂ ਕੰਮ ਲੈਣਗੇ, ਕਿਸਾਨੀ ਮੁੱਦਿਆਂ ਤੇ ਸਿਰ ਜੋੜ ਕੇ ਲੜਾਈ ਲੜੀ ਜਾਏਗੀ। ਸਭ ਤੋਂ ਪਹਿਲਾਂ ਇਹਦੀ ਪਹਿਲ ਵੀ ਸਰਵਣ ਸਿੰਘ ਪੰਧੇਰ ਨੇ ਕਰਦਿਆਂ ਇਹ ਗੱਲ ਕੀਤੀ ਹੈ ਕਿ ਸੰਯੁਕਤ ਕਿਸਾਨ ਮੋਰਚਾ ਜਿਨ੍ਹਾਂ ਵੱਲੋਂ ਐਲਾਨ ਕੀਤਾ ਗਿਆ ਅਗਲੇ ਦਿਨਾਂ 'ਚ ਸੰਘਰਸ਼ ਦਾ ਔਰ 30 ਜੁਲਾਈ ਨੂੰ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ ਸੰਯੁਕਤ ਕਿਸਾਨ ਮੋਰਚਾ ਵੱਲੋਂ, ਤਾਂ ਸਰਵਣ ਸਿੰਘ ਪੰਧੇਰ ਹੁਣ ਐਲਾਨ ਕਰ ਰਿਹਾ ਹੈ ਕਿ ਅਸੀਂ ਟਰੈਕਟਰ ਮਾਰਚ ਮੋਰਚਾ ਜਿਹੜਾ ਚੱਲ ਰਿਹਾ ਹੈ 30 ਜੁਲਾਈ ਦਾ, ਉਹਦਾ ਸਮਰਥਨ ਕਰਦੇ ਹਾਂ। ਯਾਨੀ 30 ਜੁਲਾਈ ਨੂੰ ਜਿੱਥੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਦੀ ਅਗਵਾਈ ਟਰੈਕਟਰ ਗੂੰਜਣਗੇ, ਉੱਥੇ ਸਰਵਣ ਸਿੰਘ ਪੰਧੇਰ ਦਾ ਮੋਰਚਾ ਤੇ ਉਹਦੇ ਨਾਲ ਜੁੜੀਆਂ ਹੋਈਆਂ ਕਈ ਜਥੇਬੰਦੀਆਂ, ਉਹਨਾਂ ਦੇ ਆਗੂਆਂ ਤੇ ਉਹਨਾਂ ਦੇ ਸਮਰਥਕਾਂ ਵੱਲੋਂ ਵੀ ਟਰੈਕਟਰ ਜਿਹੜੇ ਹੈਗੇ ਗੂੰਜਣਗੇ ਉਸ ਸੱਦੇ ਦੇ ਉੱਪਰ। ਕੇਵਲ ਇੰਨੀ ਗੱਲ ਨਹੀਂ, ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਇੱਕ ਦਿਨ ਬਾਅਦ ਜਾਣੀ ਭਲਕੇ ਦਿੱਲੀ ਦੇ ਵਿੱਚ ਕਿਸਾਨ ਅਤੇ ਜਿਹੜਾ ਮਜ਼ਦੂਰ ਮੋਰਚਾ ਹੈ ਉਹਦੀ ਕੌਮੀ ਪੱਧਰ ਦੀ ਮੀਟਿੰਗ ਹੋਣ ਜਾ ਰਹੀ ਹੈ ਔਰ ਸਰਵਣ ਸਿੰਘ ਪੰਧੇਰ ਨੇ ਇਹਨਾਂ ਦੀ ਮਾਮਲਿਆਂ ਦੀ ਜਾਣਕਾਰੀ ਦਿੱਤੀ ਹੈ। ਉਹ ਕਹਿੰਦੇ ਅਸੀਂ ਪੇਸ਼ਕਸ਼ ਕਰ ਰਹੇ ਹਾਂ ਕਿ 26 ਅਗਸਤ ਨੂੰ ਜਿਹੜਾ ਵੱਡਾ ਪ੍ਰੋਗਰਾਮ ਲਿਖਿਆ ਜਾਏਗਾ, 26 ਅਗਸਤ ਨੂੰ ਸਾਂਝੇ ਤੌਰ ਤੇ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਇੱਕ ਮੀਟਿੰਗ ਕਰਨ ਦੀ ਪੇਸ਼ਕਸ਼ ਕੀਤੀ ਜਾ ਰਹੀ ਹੈ ਔਰ ਉਹਦੀ ਪ੍ਰਵਾਨਗੀ ਜਿਹੜੀ ਹੈ ਕੱਲ੍ਹ ਦੀ ਮੀਟਿੰਗ 'ਚ ਲਈ ਜਾਏਗੀ। ਜਦੋਂ ਪੰਧੇਰ ਸਾਹਿਬ ਕਹਿ ਰਹੇ ਕੱਦਾਵਰ ਆਗੂ, ਉਹ ਕਹਿੰਦੇ ਇੱਕ ਔਪਚਾਰਕਤਾ ਹੈ ਕਿਉਂਕਿ ਕੱਲ੍ਹ ਕੌਮੀ ਪੱਧਰ ਦੀ ਮੀਟਿੰਗ ਹੈ, ਉਸ ਤੋਂ ਬਾਅਦ ਪੱਤਰ ਵੀ ਬਕਾਇਦਾ ਜਾਰੀ ਕਰ ਦਿੱਤਾ ਜਾਏਗਾ ਤੇ ਆਉਣ ਵਾਲੇ ਦਿਨਾਂ 'ਚ ਸਾਂਝੇ ਸੰਘਰਸ਼ ਦੀ ਰੂਪਰੇਖਾ ਦਾ ਮੁੱਢ ਬੱਝ ਰਿਹਾ। ਪੰਧੇਰ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਦੇਖੋ, ਸ਼ੰਭੂ ਤੇ ਖਨੌਰੀ ਬਾਰਡਰ ਤੋਂ ਬਾਅਦ ਜਿਸ ਤਰੀਕੇ ਨਾਲ ਆਪਣੇ ਆਪਣੇ ਢੰਗ ਨਾਲ ਜਥੇਬੰਦੀਆਂ ਲੜ ਰਹੀਆਂ, ਉਹਨਾਂ ਨੇ ਕਿਹਾ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਵਾਲਾ ਜਿਹੜਾ ਗੈਰ ਰਾਜਸੀ ਮੋਰਚਾ, ਸੰਯੁਕਤ ਕਿਸਾਨ ਮੋਰਚਾ, ਉਹਨਾਂ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ ਔਰ ਉਹ ਵੀ ਇਸ ਗੱਲ ਦੇ ਉੱਤੇ ਸਹਿਮਤੀ ਪ੍ਰਗਟਾਵਾ ਕਰ ਰਹੇ ਹੈ ਕਿ ਐਕਸ਼ਨ ਦੇ ਵਿੱਚ ਕਿਸਾਨ ਜਥੇਬੰਦੀਆਂ ਸਾਂਝੇ ਤੌਰ ਤੇ ਲੜਾਈ ਲੜ ਸਕਦੀਆਂ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਇਕੱਠੇ ਹੋਇਆ ਜਾ ਸਕਦਾ ਹੈ। ਯਾਨੀ ਅਗਲੇ ਦਿਨਾਂ 'ਚ ਸੰਯੁਕਤ ਕਿਸਾਨ ਮੋਰਚਾ, ਪੰਧੇਰ ਸਾਹਿਬ ਦੀ ਅਗਵਾਈ ਵਾਲਾ ਮੋਰਚਾ ਤੇ ਡੱਲੇਵਾਲ ਸਾਹਿਬ ਦੀ ਅਗਵਾਈ ਵਾਲਾ ਮੋਰਚਾ, ਤਿੰਨੇ ਮੋਰਚੇ ਜਿਹੜੇ ਹੈਗੇ ਇੱਕ ਪਲੇਟਫਾਰਮ ਤੇ ਆਉਂਦੇ ਨਜ਼ਰ ਆ ਰਹੇ ਹੈ ਔਰ ਇਸ ਸੰਬੰਧ 'ਚ ਬਕਾਇਦਾ ਜਿਹੜਾ ਹੈਗਾ ਫੈਸਲਾ ਲਿਆ ਜਾਏਗਾ। ਔਰ ਇਹਦੀ ਪੁਸ਼ਟੀ ਜੇ ਆਪਾਂ ਗੱਲ ਕਰਦੇ ਹਾਂ, ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਨੌਜਵਾਨ ਆਗੂ ਹੈ, ਜ਼ਿੰਮੇਵਾਰ ਆਗੂ ਹੈ ਰਮਿੰਦਰ ਸਿੰਘ ਪਟਿਆਲਾ, ਉਹਨਾਂ ਨੇ ਵੀ ਆਪਣੇ ਚੈਨਲ ਤੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਹਾਂ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, 30 ਜੁਲਾਈ ਨੂੰ ਜਿਹੜਾ ਟਰੈਕਟਰ ਮਾਰਚ ਹੈ, ਸਰਵਣ ਸਿੰਘ ਪੰਧੇਰ ਉਹਨਾਂ ਦਾ ਜਿਹੜਾ ਮੋਰਚਾ, ਉਹਨਾਂ ਦੀ ਅਗਵਾਈ ਵਾਲਾ, ਉਹਨਾਂ ਨੇ ਹਮਾਇਤ ਕੀਤੀ ਹੈ। ਰਮਿੰਦਰ ਸਿੰਘ ਉਹਨਾਂ ਦਾ ਕਹਿਣਾ ਕਿ ਅਸੀਂ ਇਸ ਐਲਾਨ ਦਾ welcome ਕਰਦੇ ਹਾਂ। ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਸਿਧਾਂਤਕ ਤੌਰ ਤੇ ਆਉਣ ਵਾਲੇ ਦਿਨਾਂ ਜਿਹੜਾ ਏਕਤਾ ਉਸਰਨ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਅਸੀਂ ਉਸ ਦੇ ਵੀ ਹੱਕ 'ਚ ਹਾਂ ਕਿ ਸਿਧਾਂਤਕ ਤੌਰ ਤੇ ਏਕਤਾ ਉਸਰਨੀ ਚਾਹੀਦੀ ਹੈ, ਪਰ ਜਿੱਦਾਂ ਪੰਧੇਰ ਸਾਹਿਬ ਕਹਿ ਰਹੇ ਕਿ ਪਹਿਲਾਂ ਐਕਸ਼ਨ ਦੇ ਰੂਪ 'ਚ ਏਕਾ ਹੋਏਗਾ ਤੇ ਫਿਰ ਸਿਧਾਂਤਕ ਰੂਪ 'ਚ ਏਕਾ ਹੋਏਗਾ।
ਸੋ ਉਮੀਦ ਕੀਤੀ ਜਾਂਦੀ ਹੈ ਕਿ ਆਉਣ ਵਾਲੇ ਦਿਨਾਂ 'ਚ ਨਵੇਂ ਸਿਰੇ ਤੋਂ ਕਿਸਾਨੀ ਦਾ ਸੰਘਰਸ਼ ਏਕੇ ਦੇ ਰੂਪ 'ਚ ਉਹਦਾ ਬਿਗਲ ਵੱਜਣ ਜਾ ਰਿਹਾ ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਰਾਂਗੇ ਅਕਾਲੀ ਦਲ ਦੀ। ਅਕਾਲੀ ਦਲ ਇਸ ਸਮੇਂ ਸਰਗਰਮ ਹੁੰਦਾ ਨਜ਼ਰ ਆ ਰਿਹਾ ਤੇ ਸਰਗਰਮ ਅਕਾਲੀ ਦਲ ਦੀ ਜਿਹੜੀ ਕਹਿ ਲਓ ਕਿ ਪ੍ਰਤੀਨਿਧਤਾ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਅੱਜ ਐਲਾਨ ਕੀਤਾ ਕਿ 29 ਜੁਲਾਈ ਨੂੰ ਅਕਾਲੀ ਦਲ ਦੀਆਂ ਤਿੰਨ ਅਹਿਮ ਮੀਟਿੰਗਾਂ ਨੇ। ਮੀਟਿੰਗਾਂ ਦੇ ਵਿੱਚ ਸਰਕਾਰ ਦੀਆਂ ਜਿਹੜੇ ਫੈਸਲੇ ਨੇ ਸਰਕਾਰ ਦੇ, ਉਹਨਾਂ ਦਾ ਵਿਰੋਧ ਕਰਦੇ ਨਜ਼ਰ ਆ ਰਹੇ ਨੇ, ਜਿਸ ਦੇ ਵਿੱਚ ਲੈਂਡ ਪੂਲਿੰਗ, ਭ੍ਰਿਸ਼ਟਾਚਾਰ ਤੇ ਚੋਣ ਰਣਨੀਤੀ ਤੇ ਚਰਚਾ ਦੀਆਂ ਵਿਚਾਰਾਂ ਨੇ ਜਿਹੜੀਆਂ ਉਹ ਛਿੜੀਆਂ ਹੋਈਆਂ ਨੇ। ਕਿਵੇਂ ਦੇਖਦੇ ਹੋ, ਕਿਉਂਕਿ ਅਕਾਲੀ ਦਲ ਆਪਣੇ ਆਪ ਨੂੰ ਇਕੱਠਾ ਕਰਨ ਦੀ, ਸਮੇਟਣ ਦੀ ਕੋਸ਼ਿਸ਼ ਹੈ ਜਿਹੜੀ ਉਹ ਜ਼ਰੂਰ ਕਰ ਰਿਹਾ?
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ, ਇਸ ਮੁੱਦੇ ਦੀ ਗੱਲ ਕਰਨ। ਦੇਖੋ, ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠਲਾ ਸ਼੍ਰੋਮਣੀ ਅਕਾਲੀ ਦਲ, ਜਿਹਦੇ ਬਾਰੇ ਅਕਸਰ ਕਿਹਾ ਜਾ ਰਿਹਾ ਸੀ ਕਿ ਹਾਸ਼ੀਏ ਤੇ ਚਲਾ ਗਿਆ ਜੀ, ਹੁਣ ਨੇ ਸਰਗਰਮ ਨਹੀਂ ਰਹੇ, ਪਰ ਪਿਛਲੇ ਦਿਨਾਂ 'ਚ ਦੇਖ ਰਹੇ ਹਾਂ ਕਿ ਲਗਾਤਾਰ ਸੁਖਬੀਰ ਬਾਦਲ ਦੀ ਅਗਵਾਈ ਹੇਠਾਂ ਨਵੇਂ-ਨਵੇਂ ਪ੍ਰੋਗਰਾਮ ਲਿਖੇ ਜਾ ਰਹੇ। ਜਦੋਂ ਹੁਣ ਇਹਨਾਂ ਦਿਨਾਂ ਦੀ ਆਪਾਂ ਗੱਲ ਕਰੀਏ ਤਾਂ ਹੋਰ ਕੋਈ ਦਿਨ ਬਾਅਦ ਜਾਣੀ 28 ਜੁਲਾਈ ਨੂੰ ਬਕਾਇਦਾ ਜਿਹੜਾ ਹੈਗਾ ਪ੍ਰੋਟੈਸਟ ਕੀਤਾ ਜਾਏਗਾ ਅਕਾਲੀ ਦਲ ਵੱਲੋਂ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠਾਂ। ਕਿਹੜੇ ਮੁੱਦੇ ਨੂੰ ਲੈ ਕੇ? ਲੈਂਡ ਪੂਲਿੰਗ ਦੇ ਮਾਮਲੇ ਨੂੰ ਲੈ ਕੇ ਸਰਕਾਰ ਦੇ ਵਿਰੋਧ ਵਿੱਚ। ਇਸ ਤੋਂ ਪਹਿਲਾਂ ਵੀ ਉਹ ਪ੍ਰੋਟੈਸਟ ਕਰ ਚੁੱਕੇ ਆ ਤੇ ਹੁਣ ਫੇਰ ਇਸ ਮਾਮਲੇ ਤੇ ਪ੍ਰੋਟੈਸਟ ਕਰਨ ਜਾ ਰਹੇ ਆ। ਠੀਕ ਉਸ ਤੋਂ ਇੱਕ ਦਿਨ ਬਾਅਦ 29 ਜੁਲਾਈ ਨੂੰ ਚੰਡੀਗੜ੍ਹ ਜਿਹੜਾ ਪਾਰਟੀ ਦਾ ਹੈੱਡ ਆਫਿਸ ਹੈ, ਉੱਥੇ ਪੰਜਾਬ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਹੈ ਤੇ ਕੋਰ ਕਮੇਟੀ ਦੇ ਮੈਂਬਰ, ਉਹਨਾਂ ਦੀ ਸਾਂਝੇ ਤੌਰ ਤੇ ਇੱਕ ਮੀਟਿੰਗ ਹੋਣ ਜਾ ਰਹੀ ਹੈ। ਉਸ ਮੀਟਿੰਗ 'ਚ ਸੰਘਰਸ਼ ਬਾਰੇ, ਅਕਾਲੀ ਦਲ ਦੇ ਅਗਲੇ ਪ੍ਰੋਗਰਾਮਾਂ ਬਾਰੇ ਸਾਰੀ ਰੂਪਰੇਖਾ ਤਿਆਰ ਕੀਤੀ ਜਾਏਗੀ। ਯਾਨੀ ਆਉਣ ਵਾਲੇ ਦਿਨਾਂ 'ਚ ਸ਼੍ਰੋਮਣੀ ਅਕਾਲੀ ਦਲ ਸਰਗਰਮੀ ਨਾਲ ਕਿਸ ਕਦਰ ਮੈਦਾਨ 'ਚ ਉਤਰ ਰਿਹਾ, ਇਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ। ਕਿਉਂਕਿ ਜਦੋਂ ਆਪਾਂ ਹੋਰ ਮੁੱਦਿਆਂ ਦੀ ਗੱਲ ਕਰਦੇ ਹਾਂ ਤਾਂ ਜਿਸ ਤਰ੍ਹਾਂ ਤਰਨਤਾਰਨ ਦੀ ਚੋਣ ਆ ਰਹੀ ਹੈ, ਤਰਨਤਾਰਨ ਦੀ ਚੋਣ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਨੇ ਐਲਾਨ ਕਰਤਾ, ਪਹਿਲਾਂ ਹੀ ਐਲਾਨ ਕਰ ਦਿੱਤਾ ਉਹਨਾਂ ਨੇ ਕਿ ਅਸੀਂ ਉਹ ਚੋਣ ਲੜਾਂਗੇ ਲੜਾਂਗੇ। ਨਤੀਜੇ ਜੋ ਆਉਣਗੇ ਉਹਦਾ ਦੇਖਿਆ ਜਾਏਗਾ, ਪਰ ਪਾਰਟੀ ਇਸ ਗੱਲ ਲਈ ਦ੍ਰਿੜ ਹੈ ਕਿ ਚੋਣ ਲੜੀ ਜਾਏਗੀ। ਉਹਦੇ ਲਈ ਵੀ ਜਿਹੜੀ 29 ਜੁਲਾਈ ਦੀ ਆ ਰਹੀ ਮੀਟਿੰਗ ਆ, ਉਹਦੇ ਤਿਆਰੀਆਂ ਹੋਣਗੀਆਂ। ਕਿਸਾਨੀ ਮੋਰਚੇ ਦੇ ਤੇ ਕਿਸਾਨੀ ਮੰਗਾਂ ਨੂੰ ਲੈ ਕੇ ਜਿਸ ਕਦਰ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੂੰ ਚੁਣੌਤੀ ਦਿੱਤੀ ਜਾ ਰਹੀ ਹੈ, ਉਹਦੇ ਬਾਰੇ ਵੀ ਨਵੀਂ ਰੂਪਰੇਖਾ ਤਿਆਰ ਕੀਤੀ ਜਾਏਗੀ। ਕਿਹਾ ਜਾ ਸਕਦਾ ਹੈ ਕਿ ਸੁਖਬੀਰ ਬਾਦਲ ਦੀ ਅਗਵਾਈ ਹੇਠਾਂ ਅਕਾਲੀ ਦਲ ਇਹਨਾਂ ਦਿਨਾਂ 'ਚ ਨਵੇਂ ਸਿਰੇ ਤੋਂ ਸਰਗਰਮ ਹੁੰਦਾ ਨਜ਼ਰ ਆ ਰਿਹਾ ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਭਾਜਪਾ ਦੀ ਕਰਾਂਗੇ, ਪੰਜਾਬ ਭਾਜਪਾ ਦੀ। ਸੋ ਜਿਸ ਤਰ੍ਹਾਂ ਪਿਛਲੇ 2-3 ਦਿਨਾਂ ਤੋਂ ਲਗਾਤਾਰ ਖਬਰਾਂ ਆ ਰਹੀਆਂ ਨੇ, ਕਹਿੰਦੇ ਕਿ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋਣ ਜਾ ਰਿਹਾ ਹੈ। ਕੋਈ ਸੂਤਰਾਂ ਤੇ ਹਵਾਲੇ ਤੋਂ ਦੱਸ ਰਿਹਾ ਹੈ, ਕੋਈ ਕਿਸੇ ਚੀਜ਼ ਦਾ ਕਲੇਮ ਕਰ ਰਿਹਾ ਹੈ ਕਿ ਸਾਨੂੰ ਉਹਦੇ ਤੋਂ ਪਤਾ ਲੱਗਿਆ ਜਾਂ ਫਲਾਣੇ ਲੀਡਰ ਦੇ ਮੂੰਹੋਂ ਅਸੀਂ ਸੁਣਿਆ। ਪਰ ਇਹਨਾਂ ਸਭ ਦੇ ਵਿਚਕਾਰ ਹੁਣ ਭਾਜਪਾ ਦੇ ਵਿੱਚ ਵੀ ਦੋ ਵੱਖਰੀਆਂ ਵੱਖਰੀਆਂ ਚੀਜ਼ਾਂ ਨਜ਼ਰ ਆ ਰਹੀਆਂ, ਕਿਉਂਕਿ ਸੁਨੀਲ ਜਾਖੜ ਮੌਜੂਦਾ ਪ੍ਰਧਾਨ ਨੇ, ਕਾਰਜਕਾਰੀ ਪ੍ਰਧਾਨ ਨੇ ਜਿਹੜੇ ਉਹਨਾਂ ਦੇ ਨਾਲ ਲਗਾਏ ਗਏ ਨੇ, ਤੇ ਹੁਣ ਉਹਨਾਂ ਦੋਨਾਂ ਦੇ ਸੁਰ ਨਹੀਂ ਆਪਸ ਦੇ ਵਿੱਚ ਰਲ ਰਹੇ। ਜਾਖੜ ਸਾਹਿਬ ਕੁਝ ਹੋਰ ਕਹਿ ਰਹੇ ਨੇ, ਜਿਹੜੇ ਸ਼ਰਮਾ ਸਾਹਿਬ ਨੇ ਉਹ ਕੁਝ ਹੋਰ ਕਹਿ ਰਹੇ ਨੇ।
ਜੀ।
ਇਸ ਦੇ ਵਿਚਕਾਰ ਹੁਣ ਲੋਕ ਕੀ ਸਮਝਣ ਕਿ akalidal ਨਾਲ ਭਾਜਪਾ ਜਾ ਸਕਦੀ ਹੈ ਜਾਂ ਭਾਜਪਾ ਦੇ ਆਪਣੇ ਸੁਰ ਨੇ, ਭਾਜਪਾ ਆਪਣੇ ਪੱਧਰ ਤੇ ਜਿਹੜਾ ਮੈਦਾਨ ਹੈ ਉਹ ਲੜਦੇ ਵੇਖਣਾ ਚਾਹੁੰਦੀ ਹੈ ਕਿ ਅਸੀਂ ਕਿੰਨੇ ਕੁ ਪਾਣੀ 'ਚ ਹਾਂ?
ਪ੍ਰਭ, ਅਹਿਮ ਸਵਾਲ ਹੈ ਜਦੋਂ ਆਪਾਂ ਕੌਮੀ ਪੱਧਰ ਦੀ ਪਾਰਟੀ ਦਾ ਜ਼ਿਕਰ ਕਰ ਰਹੇ ਹਾਂ। ਦੇਖੋ, ਭਾਜਪਾ ਨੇ ਪੰਜਾਬ ਦੇ ਵਿੱਚ ਵੀ ਤੇ ਬਾਕੀ ਮੁਲਕ ਦੇ ਅੰਦਰ ਜੇ ਆਪਾਂ ਕੌਮੀ ਰਾਜਨੀਤੀ ਦੀ ਗੱਲ ਕਰੀਏ, ਇੱਕ ਵੱਡਾ ਤਜਰਬਾ ਕੀਤਾ। ਜਿੱਥੇ ਵੀ ਇਲੈਕਸ਼ਨ ਹੁੰਦੀਆਂ, ਉਹ ਕਹਿੰਦੇ ਜੀ ਡਬਲ ਇੰਜਨ ਦੀ ਸਰਕਾਰ ਚਾਹੀਦੀ ਹੈ। ਹਰਿਆਣਾ 'ਚ ਡਬਲ ਇੰਜਨ, ਦੂਜੀਆਂ ਥਾਵਾਂ 'ਤੇ ਡਬਲ ਇੰਜਨ। ਯਾਨੀ ਉਹ ਕਹਿੰਦੇ ਜੇ ਸਰਕਾਰ ਨੇ ਵਿਕਾਸ ਕਰਨਾ ਹੈ, ਦੇਸ਼ ਨੇ ਵਿਕਾਸ ਕਰਨਾ, ਸੂਬੇ ਨੇ ਵਿਕਾਸ ਕਰਨਾ, ਤਾਂ ਡਬਲ ਇੰਜਨ ਹੀ ਹੈ ਜਿਹਦੇ ਨਾਲ ਵਿਕਾਸ ਹੋ ਸਕਦਾ ਹੈ। ਹੁਣ ਪੰਜਾਬ ਤਾਂ ਦੇਖੋ, ਸਰਕਾਰ ਤਾਂ ਡਬਲ ਇੰਜਨ ਲੱਗ ਨਹੀਂ ਸਕਦਾ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਲੱਗੇ ਹੋਏ ਇੱਕ ਪਾਸੇ ਤੇ ਦੂਜੇ ਪਾਸੇ ਇਹ ਤਾਂ ਕੋਈ ਪੋਸੀਬਿਲਿਟੀ ਹੈ ਨਹੀਂ। ਹੁਣ ਭਾਜਪਾ ਨੇ ਕੀ ਤਜਰਬਾ ਕੀਤਾ ਪੰਜਾਬ 'ਚ ਕਿ ਚਲੋ ਸਰਕਾਰ ਨਹੀਂ ਤਾਂ ਪਾਰਟੀ 'ਚ ਹੀ ਡਬਲ ਇੰਜਨ ਲਾ ਦਿਓ। ਇੱਕ ਵੱਡੇ ਕੱਦਾਵਰ ਆਗੂ ਜਿਹੜਾ ਹੈਗਾ ਸੁਨੀਲ ਜਾਖੜ ਜੀ, ਜਾਖੜ ਸਾਹਿਬ ਜਿਹੜੇ ਹੈਗੇ ਆ, ਉਹ ਪਾਰਟੀ ਦੇ ਪੂਰੇ ਸਮੇਂ ਲਈ ਪ੍ਰਧਾਨ ਆ ਪੰਜਾਬ ਦੇ, ਤੇ ਹੁਣ ਅਸ਼ਵਨੀ ਸ਼ਰਮਾ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹ ਕਾਰਜਕਾਰੀ ਪ੍ਰਧਾਨ। ਯਾਨੀ ਅਸ਼ਵਨੀ ਸ਼ਰਮਾ ਵੀ ਤਕੜੇ ਆਗੂ ਹੈ, ਟਕਸਾਲੀ ਭਾਜਪਾਈ ਆਗੂ ਹੈ, ਤੇ ਸੁਨੀਲ ਜਾਖੜ ਹੋਣੀ ਤਾਂ ਹੈ ਹੀ ਹੈ, congress 'ਚ ਲੰਬਾ ਸਮਾਂ ਉਹਨਾਂ ਦਾ ਬੜਾ ਤਜਰਬਾ ਹੈ, ਤੇ ਹੁਣ ਭਾਜਪਾ ਨੇ ਵੀ ਉਹਨਾਂ ਨੂੰ ਬੜਾ ਮਾਣ ਦਿੱਤਾ ਹੈ, ਪ੍ਰਧਾਨ ਬਣਾਇਆ। ਸੋ ਭਾਜਪਾ ਨੇ ਪੰਜਾਬ 'ਚ ਇੱਕ ਨਵਾਂ ਤਜਰਬਾ ਕੀਤਾ ਕਿ ਡਬਲ ਇੰਜਨ ਲਾਤਾ ਲੀਡਰਸ਼ਿਪ ਦਾ, ਜਾਖੜ ਤੇ ਅਸ਼ਵਨੀ। ਹੁਣ ਜਾਖੜ ਸਾਹਿਬ ਤਾਂ ਲਗਾਤਾਰ ਇਹ ਗੱਲ ਕਹਿ ਰਿਹਾ ਕਿ akalidal ਨਾਲ ਸਮਝੌਤਾ ਹੋਣਾ ਚਾਹੀਦਾ ਹੈ। ਜੇ ਪੰਜਾਬ 'ਚ ਆਪਾਂ ਪੰਜਾਬ ਦੇ ਵਿਕਾਸ ਦੀ ਗੱਲ ਕਰਦੇ ਕਰੋ, ਭਾਈਚਾਰੇ ਦੀ ਗੱਲ ਲਗਾਤਾਰ ਕਰਦੇ ਕਿ ਭਾਈਚਾਰੇ ਦੀ ਸਾਂਝ ਦੀ ਗੱਲ ਕਰਦੇ ਹਾਂ ਆਪਾਂ, ਹਾਲਾਂਕਿ ਸਾਰੇ ਦੁਨੀਆ ਭਰ 'ਚ ਬੈਠੇ ਪੰਜਾਬੀ ਜਾਣਦੇ ਆ ਕਿ ਜੇ ਪੰਜਾਬ 'ਚ ਅਮਨ ਤੇ ਸ਼ਾਂਤੀ ਹੈ, ਸਦਭਾਵਨਾ ਹੈ, ਚਾਹੇ ਹਿੰਦੂ ਭਾਈਚਾਰਾ ਹੈ, ਚਾਹੇ ਮੁਸਲਿਮ ਸਿੱਖ ਭਾਈਚਾਰਾ ਹੈ, ਚਾਹੇ ਕ੍ਰਿਸਚੀਅਨ ਹੈ, ਉਹ ਪੋਲੀਟੀਕਲ ਪਾਰਟੀਆਂ ਨੇ ਭਾਈਚਾਰਾ ਨਹੀਂ ਕਾਇਮ ਰੱਖਿਆ, ਇੱਥੋਂ ਦੇ ਪੰਜਾਬੀਆਂ ਨੇ ਭਾਈਚਾਰਾ ਕਾਇਮ ਰੱਖਿਆ। ਜਿੱਦਾਂ ਅਸੀਂ ਅਕਸਰ ਕਹਿੰਦੇ ਹਾਂ ਕਿ ਪੰਜਾਬ ਤਾਂ ਵਸਦਾ ਗੁਰਾਂ ਦੇ ਨਾਂ ਤੇ ਹੈ। ਇੱਥੇ ਆਪਾਂ ਦਰਬਾਰ ਸਾਹਿਬ ਦਾ ਜ਼ਿਕਰ ਕਰ ਹਟੇ, ਜਿੱਥੋਂ ਮਾਨਵਤਾ ਦਾ ਸੁਨੇਹਾ ਚੌਤਰਫੀ ਜਾਂਦਾ ਹੈ।
ਜੀ।
ਉੱਥੇ ਪੋਲੀਟੀਕਲ ਪਾਰਟੀਆਂ ਨਹੀਂ ਕਿਸੇ ਨੂੰ ਇੱਕ ਰੱਸੇ 'ਚ ਬੰਨ੍ਹ ਕੇ ਰੱਖ ਸਕਦੀਆਂ ਕਿ ਆਪਣਾ ਚਾਹੇ ਹਿੰਦੂ ਹੈ ਚਾਹੇ ਸਿੱਖ ਹੈ।
ਬਿਲਕੁਲ।
ਪੰਜਾਬੀ ਆਪਣੇ ਆਪ 'ਚ ਬੜੀ ਸਮਰੱਥਾ ਉਹਨਾਂ ਦੀ। ਅਸੀਂ ਵੱਡੇ ਵੱਡੇ ਸੰਕਟ ਪੰਜਾਬ 'ਚ ਹੁੰਦੇ ਦੇਖੇ ਆ, ਪਰ ਕਦੇ ਵੀ ਪੰਜਾਬੀਆਂ ਨੇ ਆਪਣਾ ਭਾਈਚਾਰਾ ਨਹੀਂ ਗਵਾਇਆ। ਖੈਰ ਚਲੋ, ਜਾਖੜ ਸਾਹਿਬ ਦਾ ਆਪਣਾ ਇੱਕ ਨਜ਼ਰੀਆ ਦੇਖਣ ਦਾ, ਉਹ ਕਹਿੰਦੇ ਕਿ ਜੇ akalidal ਨਾਲ ਸਾਂਝ ਹੋ ਜਾਂਦੀ ਹੈ ਤਾਂ ਭਾਈਚਾਰਕ ਸਾਂਝ ਤਾਂ ਹੈ ਹੀ ਹੈ ਗੱਲ ਨਾਲ।
ਹੂੰ
ਕਿਧਰੇ ਅਸਲ ਨਿਸ਼ਾਨਾ ਜਾਖੜ ਸਾਹਿਬ ਦਾ ਰਾਜਸੀ ਸੱਤਾ ਦੀ ਗੱਲ ਹੈ।
ਕਿ ਜੇ ਭਾਜਪਾ ਤੇ akalidal ਚੋਣ ਰਲ ਕੇ ਲੜਨਗੇ ਤਾਂ ਪੰਜਾਬ 'ਚ ਸ਼ਾਇਦ ਹਾਸਲ ਕੀਤੀ ਜਾ ਸਕਦੀ ਹੈ। ਦੂਜੇ ਪਾਸੇ ਅਸ਼ਵਨੀ ਸ਼ਰਮਾ ਹੁਣੀ ਕਹਿ ਰਹੇ ਕਿ ਅਸੀਂ ਆਪਣੇ ਤੌਰ ਤੇ ਚੋਣ ਲੜਾਂਗੇ। ਹੁਣ ਵੱਡਾ ਸਵਾਲ, ਬਿਲਕੁਲ ਇਹ ਕੋਈ ਲੁਕੀ ਛਿਪੀ ਗੱਲ ਨਹੀਂ, ਮੀਡੀਆ ਸਾਹਮਣੇ ਆ ਗਿਆ। ਜੇ ਆਪਾਂ ਜਾਣਦੇ ਹਾਂ ਜਿਸ ਕਦਰ ਜਿਹੜਾ ਹੈਗਾ ਸਾਰੀ ਸਥਿਤੀ ਸਾਹਮਣੇ ਆਈ ਹੈ, ਪੁਰਾਣੇ ਜਿਹੜੇ ਵਿੱਤ ਮੰਤਰੀ ਰਹੇ ਪੰਜਾਬ ਦੇ ਮਨਪ੍ਰੀਤ ਬਾਦਲ, ਉਹਨਾਂ ਦੇ ਘਰ ਜਾ ਕੇ ਵੀ ਅਸ਼ਵਨੀ ਸ਼ਰਮਾ ਉਹਨਾਂ ਨੇ ਮੁਲਾਕਾਤ ਕੀਤੀ ਹੈ। ਇੱਦਾਂ ਵੱਖ-ਵੱਖ ਆਗੂਆਂ ਨਾਲ ਮੁਲਾਕਾਤਾਂ ਕਰ ਰਹੇ ਆ। ਅਸ਼ਵਨੀ ਸ਼ਰਮਾ ਕੋਸ਼ਿਸ਼ ਕਰ ਰਹੇ ਇਸ ਗੱਲ ਦੀ, ਕਿਸੇ congress ਚੋਂ ਆਏ ਹੈ, akalidal ਚੋਂ ਆਏ ਹੈ, ਕਿਸੇ ਪਾਰਟੀ ਚੋਂ ਆਏ ਹੈ, ਉਹਨਾਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਪਾਰਟੀ ਦੇ ਅੰਦਰ ਏਕਤਾ ਲਿਆਂਦੀ ਜਾਵੇ। ਪਰ ਜਿਹੜੀ ਉਹਨਾਂ ਨੇ ਆਹ ਗੱਲ ਕਹਿਤੀ ਹੈ ਕਿ ਭਾਜਪਾ ਆਪਣੇ ਤੌਰ ਤੇ ਹੀ ਚੋਣ ਲੜੇਗੀ, ਹੁਣ ਅਸ਼ਵਨੀ ਸ਼ਰਮਾ ਨੂੰ ਵੱਡੀ ਜ਼ਿੰਮੇਵਾਰੀ ਸੌਂਪੀ ਗਈ ਹੈ। ਕਾਰਜਕਾਰੀ ਪ੍ਰਧਾਨ ਦਾ ਮਤਲਬ ਅਰਥ ਇਹ ਹੈ ਕਿ ਪਾਰਟੀ ਨੂੰ ਪ੍ਰੈਕਟੀਕਲ ਤੌਰ ਤੇ ਅਸ਼ਵਨੀ ਸ਼ਰਮਾ ਹੀ ਚਲਾ ਰਿਹਾ। ਸੋ ਵੱਡਾ ਬਿਆਨ ਹੈ ਇਸ ਗੱਲ ਦਾ। ਹੁਣ ਪਾਰਟੀ ਦੇ ਅੰਦਰ ਇੱਕ ਨਵੀਂ ਤਰ੍ਹਾਂ ਦਾ ਬਖੇੜਾ ਵਿਖਾ ਜਿਹੜਾ ਖੜਾ ਹੁੰਦਾ ਨਜ਼ਰ ਆ ਰਿਹਾ।
ਜੀ।
ਜਾਖੜ ਸਾਹਿਬ ਬੋਲੀ ਹੋਰ ਬੋਲ ਰਹੇ ਹੈ ਔਰ ਅਸ਼ਵਨੀ ਸ਼ਰਮਾ ਜੀ ਬੋਲੀ ਹੋਰ ਬੋਲ ਰਹੇ ਹੈ। ਹਾਲਾਂਕਿ ਭਾਜਪਾ ਬਾਰੇ ਮੰਨਿਆ ਜਾਂਦਾ ਕਿ ਪੰਜਾਬ ਵਾਲੇ ਜਿਹੜੀ ਮਰਜ਼ੀ ਬੋਲੀ ਬੋਲਣ, ਕੇਂਦਰ ਨੇ ਜਿਹੜਾ ਫੈਸਲਾ ਲਾਗੂ ਕਰਤਾ ਹੋਏਗਾ ਉਹੀ। ਪਰ ਅਸ਼ਵਨੀ ਸ਼ਰਮਾ ਵੀ ਪਿਛਲੇ ਦਿਨਾਂ 'ਚ ਆਪਾਂ ਜਾਣਦੇ ਹਾਂ ਕੇਂਦਰ ਦੀ ਲੀਡਰਸ਼ਿਪ ਨਾਲ ਮੁਲਾਕਾਤਾਂ ਕਰਕੇ ਆਏ ਹੈ। ਉਹਨਾਂ ਮੁਲਾਕਾਤਾਂ ਤੋਂ ਬਾਅਦ ਸ਼ਾਇਦ ਮੈਂ ਸਮਝਦਾ ਕਿ ਪਹਿਲਾ ਪੰਜਾਬ ਦਾ ਵੱਡਾ ਪੋਲੀਟੀਕਲ ਬਿਆਨ ਅਸ਼ਵਨੀ ਸ਼ਰਮਾ ਨੇ ਦਿੱਤਾ ਹੈ ਕਿ ਪੰਜਾਬ 'ਚ ਭਾਜਪਾ ਇਕੱਲੇ ਤੌਰ ਤੇ ਹੀ ਇਲੈਕਸ਼ਨ ਲੜੇਗੀ, ਕੋਈ ਗੱਠਜੋੜ ਜਿਹੜਾ ਹੈਗਾ ਨਹੀਂ ਹੋਏਗਾ। ਸੋ ਗੱਠਜੋੜ ਨੂੰ ਨਕਾਰਿਆ ਪੂਰੀ ਤਰ੍ਹਾਂ ਅਸ਼ਵਨੀ ਸ਼ਰਮਾ ਨੇ। ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਬਾਰੇ ਕਰਾਂਗੇ, ਕਿਉਂਕਿ ਪੰਜਾਬ ਸਰਕਾਰ ਲਗਾਤਾਰ ਕੋਸ਼ਿਸ਼ਾਂ ਕਰ ਰਹੀ ਹੈ। ਪਿਛਲੇ ਦਿਨੀ ਇਸ ਸੰਬੰਧਿਤ ਬਿੱਲ ਪੇਸ਼ ਕੀਤਾ ਗਿਆ। ਹੁਣ ਉਸ ਬਿੱਲ ਤੇ ਜੋ ਕਮੇਟੀ ਬਣੀ ਹੈ, ਉਸ ਕਮੇਟੀ ਨੇ ਇੱਕ ਅਹਿਮ ਫੈਸਲਾ ਲਿਆ। ਉਹ ਕਹਿੰਦੇ ਕਿ ਅਸੀਂ ਲੋਕਾਂ ਦੇ ਸੁਝਾਅ ਲਵਾਂਗੇ, ਅਸੀਂ ਆਮ ਲੋਕਾਂ ਦੇ ਵਿਚਕਾਰ ਜਾਵਾਂਗੇ, ਉਹਨਾਂ ਨੂੰ ਪੁੱਛਾਂਗੇ ਕਿ ਉਹਨਾਂ ਨੂੰ ਕੀ ਲੱਗਦਾ ਹੈ ਇਸ ਬਿੱਲ ਦੇ ਵਿੱਚ ਕੀ ਕੁਝ ਹੋਰ ਹੋ ਸਕਦਾ ਹੈ, ਹੋਣਾ ਚਾਹੀਦਾ, ਜੋ ਕਿ ਬੈਟਰਮੈਂਟ ਲਈ ਹੋਵੇਗਾ। ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ?
ਜੀ, ਜਿੱਦਾਂ ਆਪਾਂ ਪਹਿਲਾਂ ਮੁੱਦਿਆਂ ਦਾ ਜ਼ਿਕਰ ਕਰ ਰਹੇ ਹਾਂ, ਦੇਖੋ ਮੁੱਦਾ ਇਹ ਵੀ ਬਹੁਤ ਸੰਵੇਦਨਸ਼ੀਲ ਹੈ, ਵੱਡਾ ਮਾਮਲਾ ਹੈ। ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਕਰਦੇ ਹਾਂ, ਕਿੰਨੀਆਂ ਸਰਕਾਰਾਂ ਨਿਕਲ ਗਈਆਂ, ਜਿੱਦਾਂ ਆਪਾਂ ਪੰਜਾਬੀ 'ਚ ਕਹਿੰਦੇ ਹਾਂ, ਕਿੰਨਾ ਪਾਣੀ ਪੁਲਾਂ ਹੇਠ ਦੀ ਨਿਕਲ ਗਿਆ। ਅਜੇ ਤੱਕ ਨਾ ਕਿਸੇ ਨੂੰ ਸਜ਼ਾ ਮਿਲੀ ਹੈ ਤੇ ਨਾ ਹੀ ਦੋਸ਼ੀ ਸਾਹਮਣੇ ਆਏ ਹੈ। ਜਿਹੜੇ ਦੋ ਕਤਲ ਹੋਏ ਇਸ ਮੋਰਚੇ ਦੇ ਦੌਰਾਨ ਪੁਲਿਸ ਦੀ ਗੋਲੀ ਨਾਲ, ਅਜੇ ਤੱਕ ਇਹ ਨਹੀਂ ਤੈਅ ਹੋਇਆ ਉਹਦੇ ਲਈ ਦੋਸ਼ੀ ਕੌਣ ਹੈ। ਯਾਨੀ ਬਹੁਤ ਵੱਡਾ ਇੱਕ ਖਿਲਾਰਾ। ਹਾਲਾਂਕਿ ਜਿਹੜੀਆਂ ਸਰਕਾਰਾਂ ਆਉਂਦੀਆਂ ਰਹੀਆਂ, ਲਗਾਤਾਰ ਦਾਅਵੇ ਕਰਦੀਆਂ ਰਹੀਆਂ, akalidal ਤੇ ਭਾਜਪਾ ਵਾਲੇ ਕਹਿੰਦੇ ਰਹੇ ਕਿ ਜੀ ਅਸੀਂ ਆਪਣੇ ਸਮੇਂ ਵੀ ਬਹੁਤ ਕੋਸ਼ਿਸ਼ ਕੀਤੀ। ਸਾਰੇ ਜਾਣਦੇ ਹਾਂ ਕਿ ਪੰਜਾਬੀਆਂ ਨੇ ਕਿਸ ਕਦਰ ਨਾਰਾਜ਼ਗੀ ਦਾ ਪ੍ਰਗਟਾਵਾ ਕੀਤਾ ਤੇ ਉਸ ਗੱਠਜੋੜ ਨੂੰ ਚਲਾ ਕੇ ਮਾਰਿਆ ਪਾਸੇ। ਜਦੋਂ ਬੇਅਦਬੀ ਦੇ ਮਾਮਲੇ ਸਾਹਮਣੇ ਆ ਗਏ, ਉਦੋਂ ਅੱਜ ਕੈਪਟਨ ਅਮਰਿੰਦਰ ਵੀ ਆਏ ਤੇ ਜਿੱਦਾਂ ਹੁੰਦਾ ਨਾ ਸਟੇਜ ਤੇ ਕੋਈ ਕਲਾਕਾਰ ਆਪਣੀ ਭੂਮਿਕਾ ਨਿਭਾ ਕੇ ਚਲਿਆ ਜਾਂਦਾ, ਕਈ ਵਾਰ ਨਾ ਪੋਲੀਟੀਕਲ ਆਗੂ ਵੀ ਸਟੇਜ ਦੀ ਤਰ੍ਹਾਂ ਆਪਣੀ ਕਲਾਕਾਰੀ ਕਰਦੇ ਆ, ਜ਼ਿੰਮੇਵਾਰੀ ਨਿਭਾ ਕੇ ਚਲੇ ਜਾਂਦੇ ਆ। ਕੈਪਟਨ ਅਮਰਿੰਦਰ ਵੀ ਚਲੇ ਗਏ।
ਹੁਣ ਜਦੋਂ ਪੰਜਾਬ ਵਿਧਾਨ ਸਭਾ ਦੇ ਅੰਦਰ ਬੇਅਦਬੀ ਦਾ ਮਾਮਲਾ ਹੈ, ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਤਾਂ ਪੰਜਾਬੀ ਇਸ ਗੱਲ ਦੀ ਤਵੱਕੋ ਕਰ ਰਿਹਾ ਕਿ ਸੰਜੀਦਗੀ ਨਾਲ ਇਸ ਮਾਮਲੇ ਤੇ ਕੋਈ ਨਾ ਕੋਈ ਫੈਸਲਾ ਜਾਂ ਨਿਬੇੜਾ ਜ਼ਰੂਰ ਹੋਏਗਾ। ਹਾਲਾਂਕਿ ਜਿਹੜਾ 6 ਮਹੀਨੇ ਦਾ ਸਮਾਂ ਹੈ ਉਹ ਕਾਫੀ ਸਮਾਂ ਹੈ। ਇਸ ਕਰਕੇ ਮੰਨਿਆ ਜਾਂਦਾ ਹੈ ਕਿ ਜਿਹੜੀ ਮੌਜੂਦਾ ਸਰਕਾਰ ਹੈ ਉਹਦਾ ਸਮਾਂ ਵੀ ਅੱਗੇ ਜਿਹੜਾ ਕਿਉਂਕਿ ਇਲੈਕਸ਼ਨ 27 ਦੀਆਂ ਜਿਵੇਂ ਜਿਵੇਂ ਨੇੜੇ ਆਉਣਗੀਆਂ, ਉਸੇ ਤਰੀਕੇ ਨਾਲ ਅਮਲੀ ਤੌਰ ਤੇ ਜਿਹੜੇ ਕੰਮਕਾਜ ਆ ਘਟਦੇ ਜਾਂਦੇ ਤੇ ਪੋਲੀਟੀਕਲ ਸਰਗਰਮੀਆਂ ਵੱਧਦੀਆਂ ਜਾਂਦੀਆਂ। ਪਰ ਜਿਹੜੀ ਇੱਕ ਕਮੇਟੀ ਬਣੀ ਹੈ ਇਸ ਬੇਅਦਬੀ ਮਾਮਲੇ ਲੈ ਕੇ, ਵਿਧਾਨ ਸਭਾ ਜਿਹੜਾ ਬਿੱਲ ਹੈ ਉਸ ਨੂੰ ਲੈ ਕੇ 6 ਮਹੀਨੇ ਦਾ ਸਮਾਂ ਇੱਕ ਪੂਰੀ ਤਰ੍ਹਾਂ ਘੋਖਣ ਦੇ ਲਈ ਵੱਖ-ਵੱਖ ਧਾਰਮਿਕ ਜਥੇਬੰਦੀਆਂ ਨਾਲ, ਆਗੂਆਂ ਨਾਲ, ਬੁੱਧੀਜੀਵੀਆਂ ਨਾਲ, ਵੱਖ-ਵੱਖ ਵਰਗਾਂ ਨਾਲ ਮੁਲਾਕਾਤਾਂ, ਤਾਂ ਕਿ ਸਾਰਿਆਂ ਤੋਂ ਸੁਝਾਅ ਕੇ ਜਿਹੜਾ ਬਿੱਲ ਨੂੰ ਅੰਤਿਮ ਰੂਪ ਦਿੱਤਾ ਜਾਣਾ ਉਹਦੇ, ਤਾਂ ਕਿ ਸਾਰਿਆਂ ਦੇ ਸੁਝਾਅ ਉਹਦੇ 'ਚ ਸ਼ਾਮਲ ਕੀਤੇ ਜਾਣ ਔਰ ਇੱਕ ਤਰ੍ਹਾਂ ਨਾਲ ਮਜ਼ਬੂਤ ਬਿੱਲ ਹੋਵੇ। ਕਿਹਾ ਤਾਂ ਦੇਖੋ ਇਹ ਗਿਆ ਵਿਧਾਨ ਸਭਾ ਦੇ ਅੰਦਰ ਕਿ ਐਸਾ ਸਖਤ ਬਿੱਲ ਲਿਆਂਦਾ ਜਾਵੇ ਕਿ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਮਿਲਣ ਤੇ ਭਵਿੱਖ 'ਚ ਵੀ ਜਿਹੜੀਆਂ ਮਿਸਾਲਾਂ ਆਪਣੇ ਆਪ 'ਚ ਕਾਇਮ ਹੋਣ। ਪਰ ਹੁਣ ਜਿਸ ਕਮੇਟੀ ਦਾ ਜ਼ਿਕਰ ਕਰਦੇ, ਇਹਨਾਂ ਦੀ ਸ਼ਾਇਦ ਪਲੇਠੀ ਮੀਟਿੰਗ ਅੱਜ ਹੋਈ ਹੈ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਇੰਦਰਬੀਰ ਸਿੰਘ, ਉਹਨਾਂ ਦੀ ਅਗਵਾਈ ਹੇਠਾਂ ਮੀਟਿੰਗ ਹੋਈ ਹੈ। ਵੱਖ-ਵੱਖ ਪਾਰਟੀਆਂ ਦੇ ਆਗੂ, ਨੁਮਾਇੰਦੇ, ਤਜਰਬੇਕਾਰ ਆਗੂ ਉਹਦੇ 'ਚ ਸ਼ਾਮਲ ਹੋਏ ਆ। ਸੰਖੇਪ ਜਿਹੇ 'ਚ ਗੱਲਬਾਤ ਕੀਤੀ ਹੈ ਅੱਜ ਕਮੇਟੀ ਦੇ ਪ੍ਰਧਾਨ ਨੇ। ਉਹਨਾਂ ਨੇ ਕਿਹਾ ਕਿ ਸਾਡੀ ਪਹਿਲੀ ਮੀਟਿੰਗ ਸੀ, ਅਸੀਂ ਇਹਦੇ 'ਚ ਤੈਅ ਕੀਤਾ ਕਿ ਕਿਸ ਕਦਰ ਅੱਗੇ ਕਾਰਵਾਈ ਕਰਨੀ ਹੈ, ਕਿਹੜੀਆਂ-ਕਿਹੜੀਆਂ ਜਥੇਬੰਦੀਆਂ ਸਭਾਵਾਂ ਨੂੰ ਮਿਲਣਾ ਹੈ ਤੇ ਸਾਰੇ ਪ੍ਰੋਗਰਾਮ ਜਿਹੜੇ ਹੈਗੇ ਕਿਸ ਤਰੀਕੇ ਨਾਲ ਵਿਉਂਤਣੇ ਹੈ। ਉਦੋਂ ਬਾਅਦ 'ਚ ਹੀ ਕੋਈ ਅੰਤਿਮ ਰਿਪੋਰਟ ਦਿੱਤੀ ਜਾਏਗੀ। ਨਾਲ ਉਹਨਾਂ ਨੇ ਮੀਡੀਆ ਨੂੰ ਵੀ ਬੇਨਤੀ ਕੀਤੀ ਹੈ ਕਿ ਉਸ ਤੋਂ ਪਹਿਲਾਂ ਸਾਨੂੰ ਕੋਈ ਸਵਾਲ ਨਾ ਪੁੱਛੇ ਜਾਣ, ਸੰਵੇਦਨਸ਼ੀਲ ਮਾਮਲਾ, ਅਸੀਂ ਰਿਪੋਰਟ ਤਿਆਰ ਕਰਕੇ ਹੀ ਲੈ ਕੇ ਆਵਾਂਗੇ ਅੰਤਿਮ ਪੜਾਅ ਤੇ।
ਜੀ ਜੀ
ਪਰ ਇਹ ਕਿਹਾ ਜਾ ਸਕਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਤੇ ਜਿਹੜੀ ਕਮੇਟੀ ਬਣੀ ਸੀ ਉਸ ਨੇ ਆਪਣੀ ਸਰਗਰਮੀ ਸ਼ੁਰੂ ਕਰ ਦਿੱਤੀ ਹੈ।
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਅੱਜ ਦੇ ਜਿਹੜੇ ਮੁੱਖ ਵਿਸ਼ੇ ਸੀ ਉਹਨਾਂ ਤੇ ਗੱਲਬਾਤ ਕੀਤੀ।
ਮਿਹਰਬਾਨੀ।
ਜੀ। ਸੋ ਤੁਹਾਨੂੰ ਦੱਸ ਦਈਏ ਕਿ ਕੱਲ ਪੰਜਾਬ ਸਰਕਾਰ ਨੇ ਇੱਕ ਵਾਰ ਫਿਰ ਤੋਂ ਕੈਬਨਿਟ ਮੀਟਿੰਗ ਬੁਲਾ ਲਈ ਹੈ। ਨਵੀਆਂ ਭਰਤੀਆਂ ਸਮੇਤ ਕਈ ਮੁੱਦਿਆਂ ਦੇ ਉੱਪਰ ਚਰਚਾ ਜਿਹੜੀ ਉਹ ਹੋਣੀ ਹੈ ਤੇ ਇਸ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਵੱਡੇ ਪੱਧਰ ਦੇ ਉੱਪਰ ਸਰਗਰਮੀਆਂ ਸ਼ੁਰੂ ਹੋ ਗਈਆਂ ਨੇ ਕਿ ਇੱਕ ਹਫ਼ਤੇ ਦੇ ਵਿੱਚ ਦੂਸਰੀ ਕੈਬਨਿਟ ਜਿਹੜੀ ਮੀਟਿੰਗ ਹੈ ਉਹ ਪੰਜਾਬ ਸਰਕਾਰ ਨੇ ਬੁਲਾਈ ਹੈ। ਆਖਿਰਕਾਰ ਅਜਿਹੇ ਕਿਹੜੇ ਮੁੱਦੇ ਹੈ ਜਿਹੜੇ ਉਹ ਪੰਜਾਬ ਸਰਕਾਰ ਵਿਚਾਰਨਾ ਚਾਹੁੰਦੀ ਹੈ? ਸੋ ਕੱਲ ਪਤਾ ਲੱਗੇਗਾ ਕਿ ਆਖਿਰਕਾਰ ਇਸ ਕੈਬਨਿਟ ਮੀਟਿੰਗ ਦਾ ਅਹਿਮ ਮੁੱਦਾ ਜਿਹੜਾ ਉਹ ਕੀ ਸੀ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।